ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਸੀ ਕਿ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਔਰ ਜਿਸ ਤਰੀਕੇ ਨਾਲ ਲੱਕ ਤੋੜਿਆ ਹੈ ਨਸ਼ਾ ਸਪਲਾਈ ਦਾ ਉਹਦੇ ਨਾਲ ਸਭ ਤੋਂ ਵੱਧ ਤਕਲੀਫ ਜਿਹੜੀ ਆ ਉਹ ਪਾਕਿਸਤਾਨ ਨੂੰ ਹੋਈ ਔਰ ਉਹਦਾ ਤਾਜ਼ਾ ਸਬੂਤ ਤਾਜ਼ਾ ਸਬੂਤ ਇਹ ਆ ਵੀ ਜਲੰਧਰ ਤੇ ਰਸੂਲਪੁਰ ਤੇ ਜਿਹੜਾ ਗ੍ਰੇਨੇਡ ਹਮਲਾ ਹੋਇਆ ਉਹਦਾ ਜਿਹੜਾ ਉਹਦੀ ਜੜੀ ਜ਼ਿੰਮੇਵਾਰੀ ਆ ਉਹ ਸਹਿਜਾਤ ਪੱਟੀ ਨੇ ਲਈ ਆ ਸਹਿਜਾਤ ਪੱਟੀ ਉਹ ਸ਼ਖਸ ਹੈ ਜਿਹਦੀ ਪਿਛਲੇ ਦਿਨਾਂ ਚ ਆਪਾਂ ਦੇਖਿਆ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਆ ਪਾਕਿਸਤਾਨ ਦਾ ਇੱਕ ਕਹਿੰਦਾ ਕੋਹਂਦਾ ਗੈਂਗਸਟਰ ਹੈ ਤੋਂ ਪਾਕਿਸਤਾਨ ਨੂੰ ਤਕਲੀਫ ਇਹ ਆ ਕਿ ਪੰਜਾਬ ਚ ਨਸ਼ੇ ਕਿਉਂ ਖਤਮ ਹੋ ਰਿਹਾ ਲੇਕਿਨ ਮੇਰਾ ਸਭ ਤੋਂ ਵੱਡਾ ਸਵਾਲ ਤੇ ਭਾਜਪਾ ਤੇ ਆ ਕਿਉਂਕਿ ਭਾਜਪਾ ਨੇ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੂੰ ਜਵਾਈਆਂ ਵਾਂਗੂ ਜਿਹੜਾ ਉਥੇ ਗੁਜਰਾਤ ਦੀ ਜੇਲ੍ਹ ਚ ਰੱਖਿਆ ਲਾਰੈਂਸ ਬਿਸ਼ਨੋਈ ਦੇ ਤਾਰ ਸਹਿਜਾਤ ਪੱਟੀ ਨਾਲ ਸ਼ਰਿਆਮ ਦਿਖਦੇ ਆ ਕਿ ਭਾਜਪਾ ਆਪਣੀ ਕੱਟਿਆ ਰਾਜਨੀਤੀ ਵਾਸਤੇ ਪੰਜਾਬ ਚ ਇਸ ਤਰ੍ਹਾਂ ਦੇ ਯੰਦਲੇ ਕਰਵਾ ਰਹੀ ਹੈ ਇਹਦਾ ਜਵਾਬ ਭਾਜਪਾ ਨੂੰ ਦੇਣਾ ਚਾਹੀਦਾ ਹੈ ਲੇਕਿਨ ਇੱਕ ਗੱਲ ਮੈਂ ਸਪਸ਼ਟ ਕਰਦਾ ਪੰਜਾਬ ਸਰਕਾਰ ਦੀ ਜਿਹੜੀ ਮੋਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਇਹਨੂੰ ਅਸੀਂ ਜਿਹੜਾ ਹੈ ਜੜ ਤੋਂ ਖਤਮ ਕਰਨਾ ਹੈ ਇਹ ਪੰਜਾਬ ਸਰਕਾਰ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਸਾਡਾ ਵਾਦਾ ਹੈ ਜਿੰਨੇ ਮਰਜੀ ਗੈਂਗਸਟਰ ਵਰਤ ਲੋ ਜਿੰਨੇ ਮਰਜੀ ਸਹਿਜਾਤ ਪੱਟੀ ਵਰਤ ਲੈਣ ਲੇਕਿਨ ਪੰਜਾਬ ਸਰਕਾਰ ਪੰਜਾਬ ਪੁਲਿਸ ਤੁਹਾਡੇ ਜਿਹੜੇ ਮਨਸੂਬੇ ਆ ਪੰਜਾਬ ਨੂੰ ਨਸ਼ਿਆਂ ਚ ਵਾਰਨ ਦੇ ਨਸ਼ਿਆਂ ਦਾ دریا ਚੋਂਣ ਦੇ ਉਹ ਮਨਸੂਬੇ ਪਾਕਿਸਤਾਨ ਹੋਵੇ ਚਾਹੇ ਪਾਰਟਾ ਹੋਵੇ ਇਹ ਪੂਰੇ ਨਹੀਂ ਹੋਣ ਦਿੱਤੇ ਜਾਣਗੇ